ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਸੂਜੀ ਆਲੂ ਦਾ ਨਾਸ਼ਤਾ। ਬਹੁਤ ਹੀ ਆਪਾਂ ਟੇਸਟੀ ਬਣਾਵਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਤੇ ਕੜਾਹੀ ਦੇ ਵਿੱਚ 1 ਚਮਚ ਰਿਫਾਈਂਡ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਜੀਰੇ ਨੂੰ ਹਲਕਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਇੱਕ ਕੌਲੀ ਪਾਣੀ ਪਾ ਦਾਂਗੇ ਤੇ ਗੈਸ ਆਪਾਂ ਲੋ ਤੇ ਰੱਖਿਆ ਗਾ। ਹਾਂਜੀ, ਪਾਣੀ ਹਲਕਾ ਜਿਹਾ ਗਰਮ ਹੋ ਗਿਆ ਤੇ ਜਿੰਨਾ ਆਪਾਂ ਪਾਣੀ ਲਿਆ ਗਾ ਓਨਾ ਹੀ ਆਪਾਂ ਸੂਜੀ ਲੈ ਲਾਂਗੇ। ਇੱਕ ਕੌਲੀ ਆਪਣੇ ਕੋਲੇ ਸੂਜੀ ਆ ਤੇ ਸੂਜੀ ਨੂੰ ਛਾਣਿਆ ਹੋਇਆ। ਹੁਣ ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਲਾਂਗੇ ਤੇ ਵਧੀਆ ਜਿਹਾ ਆਪਾਂ ਇੱਕ ਡੋ ਤਿਆਰ ਕਰ ਲਾਂਗੇ ਤੇ ਗੈਸ ਆਪਾਂ ਲੋ ਤੇ ਹੀ ਰੱਖਾਂਗੇ। ਹਾਂਜੀ, ਸੂਜੀ ਨੂੰ ਆਪਾਂ 2 ਮਿੰਟ ਭੁੰਨ ਲਿਆ ਗਾ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਸੂਜੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਸੂਜੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ, ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹੁਣ ਆਪਾਂ ਆਲੂ ਮਸਾਲਾ ਤਿਆਰ ਕਰਾਂਗੇ। ਆਲੂ ਮਸਾਲੇ ਵਾਸਤੇ 4 ਆਪਾਂ ਉਬਲੇ ਹੋਏ ਆਲੂ ਲਏ, ਇਹਨਾਂ ਨੂੰ ਆਪਾਂ ਛਿੱਲ ਲਿਆ ਤੇ ਹੁਣ ਹੱਥ ਦੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰ ਦਾਂਗੇ। ਆਲੂਆਂ ਨੂੰ ਆਪਾਂ ਹੁਣ ਮੈਸ਼ ਕਰ ਲਿਆ ਤੇ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਮਸਾਲਾ ਬਣਾਉਣ ਵਾਸਤੇ ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ, 1 ਚਮਚ ਰਿਫਾਈਂਡ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਜੀਰੇ ਦਾ, ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਤੇ ਹੁਣ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਪਾ ਦਾਂਗੇ ਉਬਲੇ ਹੋਏ ਆਲੂ। ਮਸਾਲੇ ਦੇ ਵਿੱਚ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲੇ ਨੂੰ ਵੀ ਆਪਾਂ ਆਲੂਆਂ ਦੇ ਵਿੱਚ ਹੁਣ ਮਿਕਸ ਕਰ ਦਾਂਗੇ ਤੇ ਆਪਾਂ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਹੁਣ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਗੈਸ ਕਰ ਦਾਂਗੇ ਬੰਦ। ਆਲੂ ਮਸਾਲਾ ਆਪਣਾ ਬਣ ਕੇ ਰੈਡੀ ਹੋ ਜਾਊਗਾ। ਹਾਂਜੀ, ਆਲੂ ਮਸਾਲਾ ਬਣ ਕੇ ਰੈਡੀ ਹੈ। ਹੁਣ ਇਹਨੂੰ ਆਪਾਂ ਗੈਸ ਤੋਂ ਲਾਹ ਕੇ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹਾਂਜੀ, ਇੱਕ ਡੋਂਗੇ ਦੇ ਵਿੱਚ ਆਪਾਂ ਹੁਣ ਪਾ ਦਾਂਗੇ 3-4 ਚਮਚ ਮੈਦੇ ਦੇ।
ਤੇ ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇੱਕ ਚਮਚ ਪਾ ਦਾਂਗੇ ਆਪਾਂ ਕਲੌਂਜੀ, ਇੱਕ ਚਮਚ ਪਾ ਦਾਂਗੇ ਆਪਾਂ ਚਿੱਟੇ ਤਿਲ ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਚਿੱਟਾ ਨਮਕ। ਆਪਾਂ ਘੋਲ ਦੇ ਵਿੱਚ ਵੀ ਨਮਕ ਪਾਇਆ ਹੋਇਆ ਤੇ ਆਪਾਂ ਆਲੂ ਮਸਾਲੇ ਦੇ ਵਿੱਚ ਵੀ ਨਮਕ ਪਾਇਆ ਹੋਇਆ ਹੈਗਾ ਤੇ ਸੂਜੀ ਦੇ ਵਿੱਚ ਨਹੀਂ ਆਪਾਂ ਨਮਕ ਪਾਇਆ ਹੋਇਆ, ਕਿਉਂਕਿ ਆਪਾਂ ਦੋ ਚੀਜ਼ਾਂ ਦੇ ਵਿੱਚ ਨਮਕ ਪਾਇਆ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਦਿੰਦੇ ਹਾਂ ਮਿਕਸ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਇੱਕ ਘੋਲ ਤਿਆਰ ਕਰ ਲੈਂਦੇ ਹਾਂ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਸੰਘਣਾ। ਹਰੀ ਮਿਰਚ ਦੇ ਥਾਂ ਤੇ ਤੁਸੀਂ ਲਾਲ ਮਿਰਚ ਕੁੱਟੀ ਵੀ ਪਾ ਸਕਦੇ ਹੋ। ਹਾਂਜੀ, ਮੈਦੇ ਦਾ ਆਪਾਂ ਘੋਲ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਇੰਨਾ ਕੁ ਪਤਲਾ ਆਪਾਂ ਨੂੰ ਘੋਲ ਚਾਹੀਦਾ ਸੀਗਾ। ਹਾਂਜੀ, ਹੁਣ ਆਪਾਂ ਜਿਹੜੀ ਫਰਾਈ ਕੀਤੀ ਹੋਈ ਸੂਜੀ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਸੂਜੀ ਦੇ ਤੇਲ ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਸੂਜੀ ਨੂੰ ਮਸਲ ਲਾਂਗੇ ਚੰਗੀ ਤਰ੍ਹਾਂ ਵੀ ਵਧੀਆ, ਜਿਵੇਂ ਆਪਾਂ ਆਟਾ ਗੁੰਨਦੇ ਹਾਂ ਉਸੇ ਤਰ੍ਹਾਂ ਆਪਾਂ ਇਹਨੂੰ ਗੁੰਨ ਲਾਂਗੇ। ਹਾਂਜੀ, ਹੁਣ ਆਪਾਂ ਸੂਜੀ ਨੂੰ ਵਧੀਆ ਗੁੰਨ ਲਿਆ ਗਾ। ਹਾਂਜੀ, ਤੇ ਹੁਣ ਆਪਾਂ ਇੱਕ ਵੱਡਾ ਸਾਰਾ ਪੇੜਾ ਬਣਾ ਲਾਂਗੇ। ਹੁਣ ਆਪਾਂ ਇੱਕ ਲੈ ਲਿਆ ਚਕਲਾ, ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਤੇਲ ਲਾ ਦਿਆਂਗੇ ਚਕਲੇ ਦੇ ਉੱਪਰ। ਤੇ ਹੁਣ ਆਪਾਂ ਇੱਕ ਵੱਡੀ ਸਾਰੀ ਰੋਟੀ ਨੂੰ ਵੇਲ ਲਾਂਗੇ, ਨਾ ਜ਼ਿਆਦਾ ਮੋਟੀ ਤੇ ਨਾ ਹੀ ਜ਼ਿਆਦਾ ਪਤਲੀ। ਜੇ ਇੱਕ ਰੋਟੀ ਆਪਾਂ ਵੇਲ ਲਈ ਹੈ ਤੇ ਹੁਣ ਆਪਾਂ ਰੋਟੀ ਦੀਆਂ ਕਰਦ ਦੇ ਨਾਲ ਕੰਨੀਆਂ ਇਸ ਤਰ੍ਹਾਂ ਹਟਾ ਦਾਂਗੇ। ਇਸ ਤਰ੍ਹਾਂ ਆਪਾਂ ਚੌਰਸ ਪੀਸ ਕੱਟ ਲਿਆ ਗਾ। ਹਾਂਜੀ, ਜਿਹੜਾ ਆਪਾਂ ਆਲੂ ਮਸਾਲਾ ਤਿਆਰ ਕੀਤਾ ਸੀ ਨਾਸ਼ਤੇ ਵਾਸਤੇ ਤੇ ਇਸ ਤਰ੍ਹਾਂ ਆਪਾਂ ਗੋਲ ਜਿਹੀ ਟਿੱਕੀ ਬਣਾ ਲਈ ਆ ਤੇ ਹੁਣ ਆਪਾਂ ਪੀਸ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਦਾਂਗੇ। ਤੇ ਇੱਕ ਪੀਸ ਆਪਾਂ ਇਸ ਤਰ੍ਹਾਂ ਹੁਣ ਚੌਰਸ ਪੀਸ ਕੱਟਿਆ ਗਾ ਚੀਜ਼ ਦਾ ਤੇ ਇਸ ਤਰ੍ਹਾਂ ਆਪਾਂ ਰੱਖ ਦਾਂਗੇ ਉੱਪਰ ਟਿੱਕੀ ਦੇ। ਤੇ ਹੁਣ ਆਪਾਂ ਇੱਕ ਇਧਰੋਂ ਕੰਨੀ ਚੱਕ ਲਾਂਗੇ ਪੀਸ ਦੀ ਤੇ ਇਸ ਤਰ੍ਹਾਂ ਆਪਾਂ ਫੋਲਡ ਕਰ ਦਾਂਗੇ। ਇੱਧਰਲੇ ਪਾਸੇ ਵੀ ਆਪਾਂ ਫੋਲਡ ਕਰ ਦਾਂਗੇ। ਹੁਣ ਆਪਾਂ ਇਸ ਪਾਸੇ ਫੋਲਡ ਕਰ ਦਾਂਗੇ।
ਚਾਰੇ ਪਾਸੇ ਆਪਾਂ ਇਸ ਤਰ੍ਹਾਂ ਫੋਲਡ ਕਰਤੇ ਤੇ ਹੁਣ ਆਪਾਂ ਇਸ ਤਰ੍ਹਾਂ ਕੰਨੀਆਂ ਵੀ ਇਹਦੀਆਂ ਨੱਪ ਦਾਂਗੇ। ਕਿੰਨਾ ਸੋਹਣਾ ਪੀਸ ਇਹ ਬਣਿਆ ਗਾ। ਸਾਰੇ ਇਸੇ ਤਰ੍ਹਾਂ ਆਪਾਂ ਪੀਸ ਕੱਟ ਕੇ ਸੂਜੀ ਦੇ ਤੇ ਇਸੇ ਤਰ੍ਹਾਂ ਹੀ ਆਲੂ ਮਸਾਲਾ ਭਰ ਕੇ ਤੇ ਸਾਰੇ ਪੀਸ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇੱਕ ਪੀਸ ਮੈਂ ਤੁਹਾਨੂੰ ਹੋਰ ਵੀ ਦਿਖਾਉਣੀ ਆ ਬਣਾ ਕੇ। ਤੇ ਹੁਣ ਟਿੱਕੀ ਦੇ ਉੱਪਰ ਆਪਾਂ ਰੱਖ ਦਾਂਗੇ ਚੀਜ਼ ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਫੋਲਡ ਕਰ ਦਾਂਗੇ। ਹੁਣ ਇਹਦੀਆਂ ਕੰਨੀਆਂ ਵੀ ਇਸ ਤਰ੍ਹਾਂ ਆਪਾਂ ਬੰਦ ਕਰ ਦਾਂਗੇ ਕਿ ਜਿਹੜਾ ਮਸਾਲਾ ਉਹ ਬਾਹਰ ਨਾ ਨਿਕਲੇ। ਹਾਂਜੀ, ਸਾਰਾ ਆਪਾਂ ਫਰਾਈ ਕਰਨ ਵਾਸਤੇ ਨਾਸ਼ਤਾ ਰੈਡੀ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਮੈਦੇ ਦਾ ਘੋਲ ਬਣਾ ਕੇ ਰੱਖਿਆ ਸੀਗਾ, ਇੱਕ ਪੀਸ ਆਪਾਂ ਇਸ ਤਰ੍ਹਾਂ ਚੱਕ ਲਾਂਗੇ ਤੇ ਆਪਾਂ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਡੁਬੋ ਦਾਂਗੇ। ਤੇ ਇੱਧਰ ਆਪਾਂ ਗੈਸ ਦੇ ਉੱਪਰ ਤੇਲ ਗਰਮ ਕਰਨ ਵਾਸਤੇ ਰੱਖਤਾ ਸੀ। ਤੇਲ ਗਰਮ ਹੋਣਾ ਚਾਹੀਦਾ ਜਦੋਂ ਆਪਾਂ ਸੂਜੀ ਦਾ ਨਾਸ਼ਤਾ ਬਣਾਉਣਾ ਹੋਵੇ। ਫੁੱਲ ਫਲੇਮ ਤੇ ਆਪਾਂ ਨਾਸ਼ਤੇ ਨੂੰ ਫਰਾਈ ਕਰਾਂਗੇ। ਤੇ ਹੁਣ ਆਪਾਂ ਇੱਕ ਪੀਸ ਚੱਕ ਕੇ ਤੇਲ ਦੇ ਵਿੱਚ ਇਸ ਤਰ੍ਹਾਂ ਛੱਡ ਦਾਂਗੇ। ਹੁਣ ਆਪਾਂ ਦੂਸਰਾ ਪੀਸ ਵੀ ਇਸੇ ਤਰ੍ਹਾਂ ਹੀ ਡੁਬੋ ਲਾਂਗੇ ਮੈਦੇ ਦੇ ਵਿੱਚ। ਬਸ ਤਿੰਨ ਪੀਸ ਹੀ ਆਪਾਂ ਹੁਣ ਤੇਲ ਦੇ ਵਿੱਚ ਛੱਡਾਂਗੇ ਕਿਉਂਕਿ ਕੜਾਹੀ ਜ਼ਿਆਦਾ ਵੱਡੀ ਨਹੀਂ ਗੀ। ਹਾਂਜੀ, ਨਾਸ਼ਤੇ ਨੂੰ ਆਪਾਂ ਦੋਨੇ ਪਾਸੇ ਵਧੀਆ ਫਰਾਈ ਕਰੀ ਜਾਂਦੇ ਹਾਂ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਫਰਾਈ ਹੋਈ ਜਾਂਦਾ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਇਸ ਤਰ੍ਹਾਂ ਸੂਜੀ ਤੇ ਆਲੂ ਦਾ ਨਾਸ਼ਤਾ ਬੜੇ ਹੀ ਟੇਸਟੀ ਬਣਦਾ ਹੈਗਾ। ਹਾਂਜੀ, ਨਾਸ਼ਤਾ ਦੋਨੇ ਪਾਸੇ ਵਧੀਆ ਫਰਾਈ ਹੋ ਗਿਆ ਤੇ ਹੁਣ ਆਪਾਂ ਕੱਢ ਕੇ ਤੇਲ ਚੋਂ ਤੇ ਰੱਖ ਦਿੰਦੇ ਹਾਂ ਆਪਾਂ ਪਲੇਟ ਦੇ ਵਿੱਚ। ਤੇ ਹੁਣ ਆਪਾਂ ਬਾਕੀ ਦਾ ਨਾਸ਼ਤਾ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਉਸੇ ਤਰ੍ਹਾਂ ਹੀ ਆਪਾਂ ਹੁਣ ਮੈਦੇ ਦੇ ਵਿੱਚ ਡੁਬੋ ਕੇ ਪੀਸ ਨੂੰ ਤੇ ਛੱਡ ਦਾਂਗੇ ਤੇਲ ਦੇ ਵਿੱਚ। ਹਾਂਜੀ, ਸਾਰਾ ਆਪਾਂ ਨਾਸ਼ਤਾ ਫਰਾਈ ਕਰ ਲਿਆ ਗਾ। ਹੁਣ ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਕੇ ਤੇ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ ਸਾਰੇ ਨਾਸ਼ਤੇ ਨੂੰ।
ਹਾਂਜੀ, ਨਾਸ਼ਤੇ ਦੇ ਨਾਲ ਆਪਾਂ ਟਮਾਟਰਾਂ ਦੀ ਸੌਸ ਰੱਖਤੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ ਹੈਗਾ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ। ਆਪਾਂ ਇੱਕ ਹੁਣ ਪੀਸ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ। ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।